ਲੈ ਕੇ ਸਾਰੇ ਕਿਤੇ ਡੀਜੇ ਇਹਦਾ ਚੱਲਦਾ, ਸਾਊਂਡ ਸਿਸਟਮ ਵੀ ਇਹਦਾ ਚੱਲਦਾ। ਅਸੀਂ ਇਹਦਾ ਧੰਨਵਾਦ ਕਰਦੇ ਹਾਂ, ਹਰੇਕ ਵਾਰੀ ਇਹ ਸਾਡੇ ਨਾਲ ਪੂਰੀ ਸਪੋਰਟ ਕਰਦਾ, ਕਦੇ ਇਹਨੇ ਮਨਾ ਨਹੀਂ ਕਰਿਆ। ਕੋਈ ਵੀ ਚੀਜ਼ ਹੋਵੇ ਐਕਸਟਰਾ ਸਾਡੇ ਕੋਲੋਂ ਲਾ ਕੇ ਜਾਂਦਾ, ਜੇ ਬੁਕਿੰਗ ਵੀ ਹੋਵੇ। ਇਹ ਵੀਰ ਦਾ ਵੀ, ਵਰਿੰਦਰ ਵੀਰ ਦਾ ਸਨਮਾਨ ਕਰੀ। ਇੱਕ ਛੋਟਾ ਜਿਹਾ ਸਨਮਾਨ ਕਰਨਾ ਜੀ, ਇੱਕ ਸਰੋਪਾ ਸਾਡਾ ਵੀਰ ਤੇਜੀ ਮਠਾੜੂ। ਮੇਰਾ ਵੱਡਾ ਵੀਰਾ ਸੁਰੇਸ਼ ਜੀ ਦਾ ਸਨਮਾਨ ਕਰਨਗੇ ਤੇ ਨਾਲ ਜੋਗਿੰਦਰ ਸਿੰਘ ਜੀ। ਬੋਲੇ ਸੋ ਨਿਹਾਲ। ਪ੍ਰਭਦੀਪ ਢਿੱਲੋਂ, ਦੀਪੂ ਢਿੱਲੋਂ। ਵੀਰੇ ਜਿਹੜੇ ਵੀ ਆ ਯਾਰ ਸ਼ਰਾਰਤੀ ਆਉਂਦੇ ਨੇ, ਲੈਣ ਤੋਂ ਪਰੇ ਹੋ ਜਾਓ ਮੇਰਾ ਵੀਰ। ਵੀਰੇ ਖਾਲਸੇ ਵਾਲੇ ਦੀ ਟੀਮ ਆਓ ਵੀਰੇ, ਕਿੱਥੇ ਨੇ? ਹਾਂ ਲਾ ਯਾਰ, ਤਾਰ ਦੇ ਕੋਲੇ ਨਾ ਖੜੋ ਵੀਰੇ, ਤਾਰ ਹਿੱਲ ਜਾਂਦੀ ਆ, ਨਾਲੇ ਕਰੰਟ ਵਾਲਾ ਸੌਦਾ।
ਦੂਜੇ ਕਰ ਲਾ ਸਾਰੇ ਵੀਰੇ, ਸਾਰੇ ਦੀ ਕਰ ਲਾ।
ਇੱਕ ਭਾਈ ਸਾਰੇ ਇੱਧਰ।
ਆ ਰਿਹਾ ਦਸ ਪੰਦਰਾਂ ਮਿੰਟ। ਚਲੋ ਆਜੋ ਭੁੱਲਰ, ਆਓ ਚੱਲੀਏ। ਪਰਮਜੀਤ।
ਅਸੀਂ ਫਿਰ ਧੰਨਵਾਦ ਕਰਦੇ ਹਾਂ ਸਰਦਾਰ ਬਲਵਿੰਦਰ ਸਿੰਘ ਦੀ ਸਮੁੱਚੀ ਟੀਮ ਜੋ ਸਾਡੇ ਇੱਕ ਬੋਲ ਤੇ ਸਾਡੇ ਚ ਪਹੁੰਚੇ ਨੇ। ਸਾਡਾ ਵੀਰਾ ਸੁਖਚੈਨ ਖਹਿਰਾ।